ਮਾੜੇ ਤੋਂ ਮਾੜੇ ਬੰਦੇ ਵਿੱਚ ਵੀ ਗੁਣ ਹੁੰਦਾ ਹੈ। ਮੈਂ ਇੱਕ ਦਿਨ ਕਥਾ ਵਿੱਚ ਕਿਹਾ, ਇੱਕ ਸ਼ਰਾਬੀ ਬੰਦੇ 'ਚ ਵੀ ਗੁਣ ਹੋ ਸਕਦਾ ਜੇ ਸਿੱਖਣਾ ਹੋਵੇ। ਕਹਿੰਦੇ ਨੇ ਇੱਕ ਸ਼ਰਾਬੀ ਰੱਜ ਕੇ ਸ਼ਰਾਬ ਨਾਲ ਤੁਰਿਆ ਜਾਏ, ਡੱਕੇ ਡੋਲੇ ਖਾਵੇ, ਲੋਕੀ ਮਜ਼ਾਕ ਉਡਾਉਣ, ਕਹਿੰਦੇ ਲੱਗਾ ਡਿੱਗਣ ਬਈ, ਹੁਣੇ ਡਿੱਗਿਆ ਬਈ, ਹੁਣੇ ਡਿੱਗਿਆ, ਇਹ ਲੈ ਵੀ ਉਹਦੇ 'ਚ ਵੱਜਣ ਲੱਗਾ। ਹੱਸ ਰਹੇ ਸੀ, ਮਜ਼ਾਕ ਉਡਾ ਰਹੇ ਸੀ। ਜਦੋਂ ਇਕੱਠੇ ਹੋਏ ਲੋਕ ਉਹਦਾ ਮਜ਼ਾਕ ਉਡਾਉਂਦੇ ਸਨ, ਇੰਨੇ ਨੂੰ ਇੱਕ ਸਿਆਣਾ ਬੰਦਾ ਆ ਗਿਆ, ਚਿੱਟੇ ਕੱਪੜੇ ਪਾਏ, ਚਿੱਟਾ ਉਹਦਾ ਦਾੜ੍ਹਾ ਹੈ, ਕਿਸੇ ਅਹੁਦੇ ਤੇ ਬੈਠਾ ਲੱਗਦਾ ਹੈ। ਉਹ ਸਿਆਣੇ ਬਜ਼ੁਰਗ ਨੇ ਆ ਕੇ ਬਾਹੋਂ ਫੜ ਕੇ ਸ਼ਰਾਬੀ ਨੂੰ ਝੰਜੋੜ ਕੇ ਕਿਹਾ, "ਓ ਕਾਕਾ, ਨਾ ਪੀਆ ਕਰ ਸ਼ਰਾਬ, ਲੋਕ ਤੇਰਾ ਮਜ਼ਾਕ ਉਡਾਉਂਦੇ ਨੇ, ਕੋਈ ਲੱਜਾ ਸ਼ਰਮ ਕਰ। ਆ ਵੇਖ, ਲੋਕ ਤੇਰਾ ਮਜ਼ਾਕ ਉਡਾਉਂਦੇ ਨੇ, ਹੱਸਦੇ ਨੇ, ਨਾ ਪੀਆ ਕਰ। ਜੇ ਨਹੀਂ ਰਹਿ ਸਕਦਾ, ਘਰ ਬਹਿ ਕੇ ਪੀ ਲਿਆ ਕਰ, ਕਾਹਨੂੰ ਲੋਕਾਂ ਦਾ ਮਜ਼ਾਕ ਬਣਦਾ? ਆ ਲੋਕੀ ਤੇਰੇ ਤੇ ਹੱਸ ਰਹੇ ਨੇ।" ਜਿਹੜੀ ਗੱਲ ਸ਼ਰਾਬੀ ਨੇ ਕਹੀ, ਉਹਨੇ ਉਹ ਚਿੱਟੇ ਕੱਪੜੇ ਪਹਿਨੇ ਬਜ਼ੁਰਗ ਬੰਦੇ ਦੀਆਂ ਅੱਖਾਂ ਵਿੱਚ ਵੀ ਹੰਝੂ ਲਿਆਤੇ। ਜਿਹੜੀ ਗੱਲ ਮੋਹਰਿਓਂ ਸ਼ਰਾਬੀ ਨੇ ਕਹੀ, ਉਹ ਇੰਨੀ ਗੁਣ ਵਾਲੀ ਗੱਲ ਸੀ, ਸਮਝਾਉਣ ਵਾਲੇ ਬਜ਼ੁਰਗ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। ਸ਼ਰਾਬੀ ਨੇ ਪਤਾ ਕੀ ਕਿਹਾ? ਕਹਿੰਦਾ, "ਬਾਬਾ, ਮੇਰਾ ਕੀ ਹੈ? ਮੈਂ ਤੇ ਰੋਜ਼ ਪੀਨਾ, ਰੋਜ਼ ਡਿੱਗਦਾ, ਲੋਕੀ ਰੋਜ਼ ਹੱਸਦੇ ਨੇ, ਮੇਰਾ ਤਾਂ ਰਿਹਾ ਹੀ ਕੁਝ ਨਹੀਂ, ਮੇਰਾ ਕੀ ਹੈ? ਮੈਂ ਤਾਂ ਰੋਜ਼ ਡਿੱਗਦਾ, ਲੋਕੀ ਰੋਜ਼ ਹੱਸਦੇ ਨੇ। ਬਾਬਾ, ਤੂੰ ਸੰਭਲ ਕੇ ਚੱਲੀਂ, ਜਿੱਦਣ ਤੇਰੇ ਵਰਗੇ ਲੋਕ ਡਿੱਗਦੇ, ਪਰਤ ਕੇ ਉੱਠਿਆ ਨਹੀਂ ਜਾਂਦਾ ਉਹਨਾਂ ਤੋਂ।" ਭਾਵ ਜਿੱਦਣ ਕੋਈ ਕਿਸੇ ਅਹੁਦੇ ਤੇ ਬੈਠਾ ਸਿਆਣਾ ਪੁਰਸ਼ ਆਪਣੇ ਅਕੀਦੇ ਤੋਂ ਡਿੱਗ ਜਾਂਦਾ ਹੈ, ਉਦਣ ਉਹ ਨਾ ਗੁਰੂ ਦੀ ਨਜ਼ਰ ਵਿੱਚ ਉੱਠ ਸਕਦਾ, ਨਾ ਲੋਕਾਂ ਦੀ ਨਜ਼ਰ ਵਿੱਚ ਉੱਠ ਸਕਦਾ। ਭਾਈ, ਤੂੰ ਸੰਭਲ ਕੇ ਚੱਲ ਬਜ਼ੁਰਗਾ, ਜਿੱਦਣ ਤੇਰੇ ਵਰਗੇ ਲੋਕ ਡਿੱਗਦੇ, ਪਰਤ ਕੇ ਉੱਠਿਆ ਨਹੀਂ ਜਾਂਦਾ। ਉਹ ਬਜ਼ੁਰਗ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਉਹਨੇ ਰੱਬ ਦੇ ਹੱਥ ਜੋੜ ਕੇ ਗੁਰੂ ਅੱਗੇ ਅਰਦਾਸ ਕੀਤੀ, ਦਾਤਾ, ਇਹਨਾਂ ਔਗਣਾਂ ਤੋਂ ਤੂੰ ਹੀ ਬਚਾ ਕੇ ਰੱਖ ਸਕਦਾ ਹੈ। ਦਾਤਿਆ, ਮੱਤ ਤੇ ਪੱਤ ਦਾ ਤੂੰ ਰਾਖਾ ਹੈ। ਇਸ ਲਈ ਗੁਰੂ ਦੇ ਕੋਲੋਂ ਮੱਤ ਲੈਣ ਵਾਸਤੇ ਆਪਾਂ ਆਏ। ਅੱਜ ਭਾਵੇਂ ਯਾਦ ਆਪਾਂ ਸ਼ਹੀਦਾਂ ਦੀ ਮਨਾ ਰਹੇ ਹਾਂ, ਪਰ ਸਾਧ ਸੰਗਤ, ਗੁਰਮੱਤ ਸਮਾਗਮ ਦਾ ਅਰਥ ਹੈ ਜਿੱਥੇ ਗੁਰੂ ਦੀ ਮੱਤ ਗ੍ਰਹਿਣ ਕਰਨੀ। ਜਦੋਂ ਗੁਰੂ ਦੀ ਮੱਤ ਆਪਾਂ ਧਾਰਨ ਕਰ ਲਈ, ਫਿਰ ਗੁਰੂ ਦੀ ਮੱਤ ਦੇ ਨਾਲ ਨਾਲ ਯਾਦ ਰੱਖਿਓ, ਗੁਰੂ ਸਾਡੀ ਪੱਤ ਦਾ ਵੀ ਰਾਖਾ ਹੈ। ਸਿੱਖਾ, ਤੂੰ ਗੁਰੂ ਦੀ ਮੱਤ ਲੈ ਕੇ ਰਾਹ ਤੇ ਤੁਰ ਜਾ, ਤੇਰੀ ਪੱਤ ਦਾ ਰਖਵਾਲਾ ਗੁਰੂ ਬਣੇਗਾ। ਤਾਈਓਂ ਅਰਦਾਸ ਕਰੀਦੀ, ਸਤਿਗੁਰੂ, ਗੁਰੂ ਜਿਹੜਾ ਹੈ ਨਾ ਸਾਧ ਸੰਗਤ, ਉਹ ਮੱਤ ਤੇ ਪੱਤ ਦਾ ਰਾਖਾ ਹੈ। ਹੁਣ ਗੁਰੂ ਦੀ ਮੱਤ ਕਿਵੇਂ ਆਉਣੀ ਹੈ? ਜਦੋਂ ਤੁਸੀਂ ਅਰਦਾਸ ਕਰੋਗੇ, ਉਦੋਂ ਅਰਦਾਸ ਦਾ ਪਹਿਲਾ ਪੈਰਾ ਪੜ੍ਹਿਓ।
ਅਰਦਾਸ ਦੇ ਪਹਿਲੇ ਪਹਿਰੇ ਵਿੱਚ ਚਾਰ ਗੁਰੂ ਸਾਹਿਬਾਨਾਂ ਦਾ ਨਾਮ ਲੈ ਕੇ ਕਿਹਾ, ਗੁਰੂ ਨੂੰ ਸਿਮਰਿਆ ਕਰੋ, ਗੁਰੂ ਨੂੰ ਧਿਆਇਆ ਕਰੋ, ਗੁਰੂ ਨੂੰ ਸਿਮਰਿਆ ਕਰੋ। ਰਸਨਾ ਤੋਂ ਧੰਨ ਗੁਰੂ ਨਾਨਕ ਸਾਹਿਬ ਕਹੋ, ਧੰਨ ਗੁਰੂ ਰਾਮਦਾਸ ਮਹਾਰਾਜ ਜਪੋ। ਭਾਈ ਗੁਰੂ ਨੂੰ ਸਿਮਰਨ ਦੇ ਨਾਲ ਗੁਰੂ ਤੁਹਾਡਾ ਸਹਾਈ ਹੋਏਗਾ, ਗੁਰੂ ਤੁਹਾਡੇ ਅੱਖਾਂ ਦਾ ਤਿੰਮਰ ਅਗਿਆਨਤਾ ਕੱਟੇਗਾ, ਗੁਰੂ ਤੁਹਾਨੂੰ ਸੱਚ ਦੇ ਮਾਰਗ ਤੇ ਤੋਰੇਗਾ। ਅਰਦਾਸ ਕਰਿਓ। ਉਸ ਤੋਂ ਬਾਅਦ ਹੁਣ ਅਖੀਰ ਤੇ ਜਾਇਓ, ਫਿਰ ਕੀ ਕਹਿਣਾ। ਅਰਦਾਸ ਇੱਥੋਂ ਸ਼ੁਰੂ ਹੁੰਦੀ ਹੈ, ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਗੁਰੂ ਨਾਨਕ ਸਾਹਿਬ ਨੂੰ ਧਿਆਉਣਾ। ਕਿਉਂ ਭਾਈ? ਜਿਹਨੇ ਗੁਰੂ ਨਾਨਕ ਸਾਹਿਬ ਨੂੰ ਧਿਆਇਆ, ਗੁਰੂ ਉਹਦਾ ਰਖਵਾਲਾ ਹੋਇਆ। ਜਿਹਨੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਜਪਿਆ, ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਭਾਸ ਨਾ ਪਰਿਆ ਰੇ। ਇਸ ਲਈ ਗੁਰੂ ਨਾਨਕ ਸਾਹਿਬ ਨੂੰ ਧਿਆਉਣਾ ਤੇ ਨਾਲ ਫਿਰ ਅੱਗੇ ਕੀ ਲਿਖਿਆ? ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸੇ ਹੋਏ ਸਹਾਇ। ਗੁਰੂ ਨੂੰ ਧਿਆਇਆ ਕਰ, ਗੁਰੂ ਤੇਰਾ ਸਹਾਈ ਹੋਏਗਾ। ਜੈ ਸਤਿਗੁਰ ਸਿਮਰੰਤ ਨੈਣ ਕੇ ਤਿੰਮਰ ਮਿਟੈ ਖਿੰਨ। ਮਨਸਾ ਕਰ ਸਿਮਰੰਤ ਤੁਜੈ ਨਰ ਕਾਮ ਕ੍ਰੋਧ ਮਿਟਿਓ ਜੋ ਤਿਣੰ। ਗੁਰੂ ਰਾਮਦਾਸ ਸਾਹਿਬ, ਰਾਮਦਾਸੈ ਹੋਏ ਸਹਾਇ। ਉਹ ਤੋਂ ਬਾਅਦ ਪੰਜਵੇਂ ਪਾਤਸ਼ਾਹ ਤੋਂ ਹੁਣ ਸੱਤਵੇਂ ਪਾਤਸ਼ਾਹ ਤੱਕ ਕਹਿੰਦੇ, ਅਰਜਨ ਹਰਗੋਬਿੰਦ ਨੋ, ਅਰਦਾਸ ਕਰਨੀ, ਅਰਜਨ ਹਰਗੋਬਿੰਦ ਨੋ ਸਿਮਰੋ ਸ਼੍ਰੀ ਹਰਿ ਰਾਏ। ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ, ਧੰਨ ਗੁਰੂ ਹਰਰਾਏ ਸਾਹਿਬ ਜੀ। ਸੱਤਵੇਂ ਪਾਤਸ਼ਾਹ ਤੱਕ ਸਿਮਰਿਆ ਕਰ। ਜਦੋਂ ਗੁਰੂ ਅਸਥਾਨ ਤੇ ਜਾਵੇਂ, ਗੁਰੂ ਦਾ ਨਾਮ ਜਪ ਲਿਆ ਕਰ। ਕੀਰਤਪੁਰ ਸਾਹਿਬ ਜਾਵੇਂ, ਤੂੰ ਜਪੇ ਧੰਨ ਗੁਰੂ ਹਰਰਾਏ ਸਾਹਿਬ ਜੀ। ਬੰਗਲਾ ਸਾਹਿਬ ਜਾਵੇਂ, ਤੇਰੀ ਰਸਨਾ ਤੇ ਆਪੇ ਹੀ ਆਉਂਦਾ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ। ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾਂਦੇ ਹੋ, ਤੁਹਾਡੀ ਰਸਨਾ ਤੇ ਆਪੇ ਹੀ ਆਉਂਦਾ ਧੰਨ ਗੁਰੂ ਰਾਮਦਾਸ ਜੀ। ਸੁਲਤਾਨਪੁਰ ਲੋਧੀ ਜਾਂਦੇ ਹੋ, ਆਪੇ ਹੀ ਰਸਨਾ ਤੋਂ ਨਿਕਲਦਾ ਧੰਨ ਗੁਰੂ ਨਾਨਕ ਦੇਵ ਜੀ, ਆਪਣੇ ਆਪ ਆਉਂਦਾ ਹੈ। ਸਿਮਰੋ ਸ਼੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਧੰਨ ਗੁਰੂ ਹਰਕ੍ਰਿਸ਼ਨ ਸਾਹਿਬ, ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਧਿਆਇਆ ਕਰ, ਕੀ ਮਿਲੇਗਾ? ਜਿਸ ਡਿਠੇ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਐ।
ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸਿਮਰ, ਦਸਾਂ ਪਾਤਸ਼ਾਹੀਆਂ ਤੱਕ ਇਹੀ ਅਰਦਾਸ ਚੱਲਣੀ ਹੈ। ਧਿਆਇਆ ਕਰ, ਸਿਮਰਿਆ ਕਰ, ਦਰਸ਼ਨ ਕਰ, ਧਿਆ ਗੁਰੂ ਨੂੰ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੇ ਧਾਏ। ਕੀ ਹੋਏਗਾ? ਸਭ ਥਾਈ ਹੋਏ ਸਹਾਏ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਹੁਣ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਨਾਮ ਆਉਣਾ ਨਾ, ਬਿਲਕੁਲ ਵੱਖਰੀ ਅਰਦਾਸ। 10 ਗੁਰੂ ਸਾਹਿਬਾਨਾਂ ਤੱਕ ਧਿਆਣਾ ਲਿਖਿਆ, ਸਿਮਰਨਾ ਲਿਖਿਆ, ਗੁਰੂ ਤੇਰਾ ਸਹਾਈ ਹੋਏਗਾ, ਗੁਰੂ ਨੂੰ ਧਿਆਇਆ ਕਰ, ਸਿਮਰਿਆ ਕਰ, ਜਪਿਆ ਕਰ, ਅਰਾਧਿਆ ਕਰ। ਪਰ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਨਾਮ ਆਇਆ ਨਾ, ਹੁਣ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਨੀ ਹੈ। ਇਹ ਨਹੀਂ ਲਿਖਿਆ ਅਰਦਾਸ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਧਿਆਇਆ ਕਰ, ਇਹ ਨਹੀਂ ਲਿਖਿਆ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਿਮਰ। ਉਚੇਚੇ ਤੌਰ ਤੇ ਸੁਣਿਓ, ਤੁਸੀਂ ਗੁਰੂ ਦੇ ਸਿੱਖ ਬੈਠੇ ਹੋ। ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅਰਦਾਸ ਦਾ ਨਾਮ ਆਇਆ, ਉਦੋਂ ਕਿਹਾ, ਦਸਾਂ ਪਾਤਸ਼ਾਹੀਆਂ ਕੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦੀਦਾਰ ਕਾ ਧਿਆਨ ਧਰ ਕੇ ਬੋਲੋ ਜੀ। ਇੱਥੇ ਧਿਆਉਣਾ ਨਹੀਂ ਲਿਖਿਆ, ਸਿਮਰਨਾ ਨਹੀਂ ਲਿਖਿਆ, ਦੋ ਗੱਲਾਂ ਉਚੇਚੇ ਤੌਰ ਤੇ ਲਿਖੀਆਂ। ਇੱਕ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰੀਂ ਤੇ ਦੂਜਾ ਗੁਰੂ ਗ੍ਰੰਥ ਸਾਹਿਬ ਦਾ ਦੀਦਾਰ ਕਰੀਂ। ਜੇ ਗੁਰੂ ਦੀ ਮੱਤ ਲੈਣੀ ਨਾ, ਤਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰੀਂ। ਗੁਰੂ ਗ੍ਰੰਥ ਸਾਹਿਬ ਨੂੰ ਕੱਲਾ ਧਿਆ ਕੇ ਪਰਕਰਮਾ ਕਰਕੇ ਨਾ ਮੁੜ ਜਾਈਂ। ਏਦਾਂ ਦਾ ਕੋਈ ਸਕੂਲ ਨਹੀਂ ਜਿੱਥੇ ਬਿਲਡਿੰਗ ਦੀ ਪਰਕਰਮਾ ਕਰਕੇ ਡਿਗਰੀ ਮਿਲਦੀ ਹੋਵੇ।